ਸਟਾਰਟ ਕਰੋ, ਦੋ ਮੰਮੀ ਦੇ ਨਾਮ ਦੇ ਲਈ ਸਟਾਰਟ।
ਤਿੰਨ ਲਾ ਦਾਂਗੇ।
ਚਲੋ, ਪਾਪਾ ਦੇ ਨਾਮ ਦੇ ਲਈ ਦੋ,
ਪੰਮਾ ਦਾ ਲਗਾ ਤੂੰ।
ਆਪਣੇ ਭੈਣ ਭਾਈ ਦੇ ਨਾਮ ਦੇ ਲਈ ਦੋ,
ਕਿੰਨੇ ਕਿੰਨੇ ਭੈਣ ਭਾਈ ਇੰਨੇ ਲਾ ਦੇ ਬਈ।
ਜਿਹਦੇ ਜਿੰਨੇ ਹੈਗੇ ਆ ਉਹ ਗਾਂ ਗਿਣਤੀ ਦੇ ਹਿਸਾਬ ਨਾਲ ਦੋ ਦੋ ਲਾ ਲਓ।
ਸਾਡਾ ਤਾਂ ਇੱਕੇ ਦਾ ਹੀ ਲਾ ਦੇ।
ਇੱਕੇ ਲਾਏਗਾ, ਠੀਕ ਆ। ਚਲੋ, ਉਸ ਤੋਂ ਬਾਅਦ ਦਾਦਾ ਦਾਦੀ ਦੇ ਲਈ ਦੋ। ਦਾਦਾ ਦੀ ਹੈ ਨਹੀਂ? ਆਏ ਇਹ ਤਾਂ ਫਿਰ ਇਹਨਾਂ ਦਾ ਕੰਮ ਹੋ ਗਿਆ।
ਦੋ ਸਰ ਦੇ ਨਾਂ ਤੇ।
ਚਲੋ ਕੋਈ ਨਾ, ਰੈਡੀ। ਹੁਣ ਆਪਾਂ ਦੋ ਲਗਾਣੇ ਆ ਤੁਹਾਡੇ ਗਰਾਊਂਡ ਦੇ ਨਾਮ ਦੇ ਲਈ। ਗਰਾਊਂਡ ਤੁਹਾਨੂੰ ਇੰਨਾ ਵਧੀਆ ਗਰਾਊਂਡ
ਦੋ ਤੁਹਾਡੇ ਨਾਂ ਤੇ।
ਲਾਉਣੇ ਰੋਜ਼। ਰੈਡੀ? ਲੇਟ ਜਾਓ, ਲੇਟ ਜਾਓ, ਸਾਰੇ ਲੇਟੋ। ਹਾਂ, ਹੁਣ ਲਗਾਣੇ ਆ ਜੀ ਤੁਸੀਂ ਨੇ
ਸਰ ਦੇ ਨਾਮ ਦੇ।
ਵਰਦੀ ਦੇ ਨਾਮ ਦੇ ਲਈ ਜੀ, ਪੰਜਾਬ ਪੁਲਿਸ ਦੀ ਵਰਦੀ ਦੋ।
ਦੋ ਦੋ ਆਰਮੀ ਵਾਲੀ ਦੇ।
ਠੀਕ ਹੈ, ਆ ਜਿਹੜੇ ਆਰਮੀ ਵਾਲੇ ਕਰਦੇ ਨੇ, ਆਰਮੀ ਵਾਲੀ ਲਾ ਸਕਦਾ ਏ। ਠੀਕ ਠੀਕ ਹੈ ਜੀ। ਹੁਣ ਜਿਹਦੀ ਦੀ ਗਰਲਫ੍ਰੈਂਡ ਹੈਗੀ ਆ, ਉਹ ਆਪਣੇ ਨਾਮ ਦੇ ਲਾ ਦਿਓ, ਉਹਦੀ ਨਾਮ ਦੇ। ਆਹ ਦੇਖ, ਸਰਦਾਰ ਉੱਠਿਆ ਬਈ, ਉੱਠਿਆ ਸਰਦਾਰ।
ਮੈਂ ਕਿਹਦੇ ਕਿਹਦੇ ਲਾਵਾਂ ਜੀ?
ਤੂੰ ਕਿਹਦੇ ਕਿਹਦੇ ਲਾ? ਰੈਡੀ?
ਵੀਹ ਪੱਚੀ ਵਾਰ ਨੇ ਪੈ ਜਾਣੇ।
ਚਲੋ ਜੀ, ਹੁਣ ਆਪਾਂ ਲਗਾਵਾਂਗੇ ਕਿਹਦੇ ਨਾਮ ਦੇ ਲਈ?
ਤੁਹਾਡੇ ਨਾਂ ਤੇ ਜੀ।
ਆਈ ਮੇਰੇ ਨਾਮ ਦੇ ਲਈ ਲਗਾਓ, ਜੋ ਮੈਨੂੰ ਪਿਆਰ ਕਰਦਾ ਬਸ।
ਪੰਜ ਲਾ ਦਿੰਦੇ ਜੀ ਉਹ ਤਾਂ।
ਇੰਨਾ ਪਿਆਰ। ਠੀਕ ਹੈ ਜੀ। ਹੁਣ ਸਾਰੀ ਚੀਜ਼ਾਂ ਦੇ ਲਈ ਕਰਦਾ ਕੌਣ ਆ ਸਾਰਾ ਕੁਝ? ਤੁਸੀਂ ਕਰਦੇ ਹੋ। ਉਹ ਤੁਸੀਂ ਕਰਦੇ ਹੋ ਕਿ ਨਹੀਂ? ਹਾਂ, ਤੁਸੀਂ ਆਪਣੇ ਨਾਮ ਦੇ ਲਈ ਲਾਓ ਦੋ, ਸਿਰਫ ਦੋ ਬਸ। ਸ਼ਾਬਾਸ਼।
ਘੱਟ ਤੋਂ ਘੱਟ ਵੀਹ ਲਵਾ ਦੇ ਤੁਸੀਂ ਇੱਕ ਨੇ।
ਠੀਕ ਹੈ ਜੀ। ਚਲੋ ਹੁਣ ਉਸ ਪਰਮਪਿਤਾ ਪਰਮਾਤਮਾ ਦੇ ਨਾਮ ਦੇ ਲਈ, ਤੁਸੀਂ ਕਿਸੇ ਵੀ ਧਰਮ ਕਾਸਟ ਦੇ ਨਾਲ ਸੰਬੰਧ ਰੱਖਦੇ ਹੋ, ਪਰਮਾਤਮਾ ਦੇ ਨਾਮ ਦੇ ਲਈ ਦੋ। ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ। ਐ ਸ਼ਾਬਾਸ਼।